ਗਾਣਾ ਗੁਣਾ ਬਾਅਦ ਚ ਲਾਏਗਾ।
ਗਲਾਈ ਬਣ ਰਹੀ ਆ।
ਬੋਲੀ ਚੱਲ। ਵਧੀਆ ਬਣਾ ਮਿਸਤਰੀ, ਨੰਬਰ 1 ਤੇ। ਚਾੜ੍ਹਨੀ।
ਨਹੀਂ ਹੋਊ, ਦੇਖੀ ਜਾਏ ਤੂੰ।
ਚਾੜ੍ਹਨੀ ਐ ਇਹ।
ਮੁੜੀ ਹੋਈ ਦਿਖਾ ਦੇ ਪਹਿਲਾਂ, ਇੱਧਰ ਪਿੱਛੇ ਆਵੇ।
ਇੱਥੋਂ ਦਿਖਣੀ ਨਹੀਂ।
ਗਰਮਾਲੇ ਨਾਲ ਮੋੜੀ ਦਾ ਨਾ।
ਆਹ ਦੇਖੋ ਜੀ।
ਐਨ ਪੂਰਾ ਵਧੀਆ ਪਲਾਸਟਰ ਕਰਕੇ ਫਿਰ ਗਲਾਈ ਜਮਾਂ ਨਹੀਂ ਸਹੀ ਮੁੜੂ ਬਿਲਕੁਲ।
ਦੇਖੋ ਜੀ, ਗਲਾਈ ਇਹ ਨੰਬਰ 1 ਤੇ ਆ ਗਈ ਆ। ਤੇ ਇੱਧਰ ਮਸ਼ੀਨ ਵੀ ਲੱਗੀ ਆ ਤੇ ਮਸ਼ੀਨਾਂ ਦੇ ਨਾਲ ਇੱਟਾਂ ਵੀ ਚੜ੍ਹੀ ਜਾਂਦੀਆਂ। ਤੇ ਆਹ ਦੇਖੋ, ਬੀਮ ਬੂਮ ਭਰੇ ਸਾਰੇ। ਕੋਠੀ ਬਿਲਕੁਲ ਮਗਰੋਂ ਤਿਆਰ ਆ, ਬਸ ਦੋ ਦੀਵਾਰਾਂ ਮੂਹਰਲੀਆਂ।
ਡਿਜ਼ਾਈਨ ਵਾਲੀਆਂ ਕੰਧਾਂ।
ਆਹ ਦੇਖੋ ਡਿਜ਼ਾਈਨ ਵਾਲੀ ਆ ਮੂਹਰੇ।
ਰਹਿੰਦੀਆਂ ਆਹ, ਤੇ ਉਹ ਪਿੱਛੇ ਇੱਕ ਝੌਂਪੜੀ ਰਹਿੰਦੀ ਆ। ਬਸ ਆਹ ਹੀ ਕੰਮ ਰਹਿ ਗਿਆ, ਫਿਰ ਸ਼ਟਰਿੰਗ ਹੋਣ ਲੱਗ ਜਾਣੀ ਆ।
ਮਿਸਤਰੀ ਕਿੰਨੇ ਮਿਸਤਰੀ, ਕਿੰਨੇ ਕੁ ਦਿਨ ਲੱਗਣਗੇ ਹੋਰ?
ਆਹ ਵੀ ਅੱਜ ਨਿਬੜ ਜਾਣਾ ਵਾ। ਪੂਰਾ ਹਫ਼ਤਾ ਕੁ ਲੱਗੂਗਾ।
ਅੱਛਾ, ਹਾਂ।
ਗਲਾਈਆਂ ਗਲੂਈਆਂ ਜਿਹੀਆਂ ਤੇ ਟਾਈਮ ਲੱਗਦਾ ਨਾ।
ਇਹ ਇੱਕ ਹਫ਼ਤੇ ਰੈਡੀ ਹੈ।
ਰੈਡੀ ਹੋ ਜਾਣਾ ਵਾ, ਸ਼ਟਰਿੰਗ ਹੋਣ ਲੱਗ ਜਾਣੀ ਆ।
ਸ਼ਟਰਿੰਗ।
ਫਿਰ ਉੱਤੇ ਆ ਕੁਲਦੀਪ ਵੀ ਦਿਖਾ ਦੇ ਆਪਣਾ।
ਤੇਰੀ ਵੀ ਬਣਾਉਂਦੇ ਆ। ਕੁਲਦੀਪ ਦਿਖਾਉਂਦਾ ਆਵੇ, ਦਿਖਾਇਆ ਅੱਗੇ ਮੈਂ। ਕੁਲਦੀਪ ਤਾਂ ਪਹਿਲਾਂ ਦਿਖਾਇਆ ਮੈਂ ਕਿ।
ਆਹ ਤਾਂ ਮੇਨ ਬੰਦਾ ਆਪਣਾ।
ਆਹ ਦੇਖੋ ਜੀ, ਨਾਂ ਹੈਗਾ ਕੁਲਦੀਪ ਸਿੰਘ ਨੂਰਪੁਰਾ, ਨੂਰਪੁਰੇ ਦੇ ਵਿੱਚ ਕੋਠੀ। ਓਕੇ ਬਾਈ।
ਕੁੱਤੇ ਨਹੀਂ ਖਾਂਦੇ।
ਓਕੇ, ਓਕੇ ਸਰ ਜੀ।
ਕਿੰਨੀਆਂ ਕੁ ਇੱਟਾਂ ਲੈ ਜਾਣੀਆਂ ਹਜੇ ਬਾਈ ਉਧਰ?
ਬਸ ਜੀ ਬਸ, ਆਹੀ ਲਾਸਟ ਗੇੜਾ।
ਅੱਛਾ ਜੀ, ਅੱਛਾ। ਬਾਕੀ ਫਿਰ ਮਸ਼ੀਨ ਚਾਲੂ ਕਰੀਏ।
ਹਾਂਜੀ, ਹਾਂਜੀ।
ਮਸ਼ੀਨ ਚਾਲੂ ਹੋਊ ਤੇ ਚੜ੍ਹਾਓ।
ਚੜ੍ਹਾਓ।
ਲੈ।
ਲੈ ਵੀ ਮਿਸਤਰੀ।
ਰੈਡੀ।
ਗਲਿਆਈ ਤੇਰੀ ਰੈਡੀ ਆ ਤੇ ਫਿਰ ਇੱਕ ਅੱਛਾ ਜੀ।
ਉੱਤੇ ਰਤਾ ਨਿਭਾਉਣਾ ਹੈ।
ਤੇ ਇੱਧਰਲੀ ਤੇ ਆ ਸਾਈਡ ਤਿਆਰ ਆ।
ਰਤਾ ਨਿਭਾ ਕੇ।
ਸਾਰੀ ਸਾਈਡ ਤਿਆਰ ਆ ਜੀ, ਓਕੇ ਆ।
ਆਹ ਤਿਆਰ ਹੋ ਗਈ ਆ।
ਇਹ ਜੀ ਨੂਰਪੁਰਾ, ਨੂਰਪੁਰਾ ਦੇ ਹਕੀਮਾ, ਹਕੀਮ।
ਹਕੀਮਾਂ ਦਾ ਪਿੰਡ ਸੀਗਾ।
ਨੂਰਪੁਰਾ।
ਹੁਣ ਚਿੱਟੇ 'ਚ ਵੱਜਦਾ ਇਹ।
ਜ਼ਿਲ੍ਹਾ ਮੋਗਾ।
ਹੁਣ ਚਿੱਟੇ 'ਚ ਮਸ਼ਹੂਰ ਆ ਇਹ। ਪਹਿਲਾਂ ਹਕੀਮਾਂ 'ਚ ਮਸ਼ਹੂਰ ਸੀਗਾ ਤੇ ਹੁਣ
30 ਸੈਂਕੜੇ ਆ ਜੀ ਕੋਠੀ ਇਹ, 30 ਸੈਂਕੜੇ। 30 ਤੋਂ ਉੱਪਰ ਹੋ ਸਕਦੀ ਆ, ਥੱਲੇ ਨਹੀਂ।
ਇਹ ਉੱਪਰ ਹੀ ਲੰਘ ਜਾਣੀ 30 ਤੋਂ, 30 ਪਲੱਸ ਹੋ ਜਾਣੀ। ਲਓ ਜੀ। ਗਲਾਈ ਆਪਣੀ ਤਿਆਰ ਹੋ ਗਈ ਆ, ਦਿਖਾਓ ਇੱਧਰ ਗਲਾਈ।
ਦਿਖਾਓ ਨਾ ਜੀ ਇੱਕ ਮਿੰਟ।
ਹੁਣ ਇਹਦੇ ਉੱਤੇ ਦੀ ਰਤਾ ਘੁਮਾ ਦੇਣਾ ਆਪਾਂ 3 ਇੰਚੀ। 3 ਇੰਚੀ ਟੱਕ ਆਵੇ ਥੱਲੋਂ, ਟੱਕ ਵੀ ਦਿਖਾ ਦੇ। ਆਹ 3 ਇੰਚੀ ਟੱਕ ਆ, 3 ਇੰਚੀ ਗਲਾਈ ਘੁੰਮ ਜਾਣੀ ਆ। ਉੱਪਰ ਵੀ 3 ਇੰਚੀ ਦੇ ਟੱਕ ਬਣ ਜਾਣੇ। ਗਲਾਈਆਂ ਫਾਈਨਲ।
4x4।
ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ। ਓਕੇ, ਇਹ ਇੱਧਰਲੀ ਤਿਆਰ ਆ ਜੀ, ਇਹ ਦੇਖੋ ਤਿਆਰ ਹੋ ਗਈ। ਬਾਕੀ ਫਿਰ ਦੂਸਰੀ ਵੀ ਬਸ ਰੈਡੀ ਹੈ। ਇਹ ਵੀ ਫਿਰ ਟੱਕ ਉੱਤੇ ਬਣਨਾ ਸ਼ੁਰੂ ਹੋ ਗਿਆ। ਓਕੇ ਬਾਈ ਜੀ, thank you. ਲਓ ਜੀ।
ਬਣ ਗਈ?
ਬਣ ਗਈ, ਬਹੁਤ ਵਧੀਆ ਬਣੀ ਹੈ। ਦਿਖਾ ਦਿੰਦੇ।